ਮੋਹਾਲੀ ਦੇ ਸੈਕਟਰ ਇਕੱਤਰ ਦੀ ਕਾਰਗਿਲ ਪਾਰਕ ਤੇ ਲਾਇਬ੍ਰੇਰੀ ਚਾਰ ਸਾਲਾਂ ਤੋਂ ਬੰਦ ਪਈ ਸੀ, ਜਿਸ ਦਾ ਕੰਮ ਅੱਜ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਮੁੜ ਸ਼ੁਰੂ ਕਰਵਾਇਆ। ਇਸ ਮੌਕੇ ਉਹਨਾਂ ਨੇ ਕਾਰਗਿਲ ਪਾਰਕ ਦੇ ਬਣਨ ਵਾਲੇ ਯੋਗਾ ਸ਼ੈੱਡ ਤੇ ਹੋਰ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਤੇ ਲਾਇਬ੍ਰੇਰੀ ਦੀ ਸ਼ੁਰੂਆਤ ਕਰਵਾਈ। ਲੋਕਾਂ ਨੇ ਆਖਿਆ ਕਿ ਇਸ ਪਾਰਕ 'ਚ ਲਾਇਬ੍ਰੇਰੀ ਨੂੰ ਸ਼ੁਰੂ ਕਰਨਾ ਤੇ ਚੰਗੇ ਢੰਗ ਨਾਲ ਸਾਂਭ ਸੰਭਾਲ ਹੋਣੀ ਬਹੁਤ ਜ਼ਰੂਰੀ ਹੈ, ਤਾਂ ਜੋ ਨੌਜਵਾਨ ਤੇ ਬਜ਼ੁਰਗ ਵੀ ਇਸ ਦਾ ਲਾਹਾ ਲੈ ਸਕਣ। ਉਹਨਾਂ ਨਾਲ ਹੀ ਕਿਹਾ ਕਿ ਪਾਰਕ ਦਾ ਵਿਕਾਸ ਹੋਣਾ ਵੀ ਬੇਹੱਦ ਜ਼ਰੂਰੀ ਹੈ ਤੇ ਇੱਕ ਯੋਗਾ ਸ਼ੈੱਡ ਬਣਨਾ ਚਾਹੀਦਾ ਹੈ, ਤਾਂ ਜੋ ਲੋਕ ਤੰਦਰੁਸਤ ਜੀਵਨ ਵੱਲ ਵਧ ਸਕਣ। ਵਿਧਾਇਕ ਕੁਲਵੰਤ ਸਿੰਘ ਨੇ ਆਖਿਆ ਕਿ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਲਾਇਬ੍ਰੇਰੀ ਲਈ ਫਰਨੀਚਰ ਮੰਗਵਾ ਲਿਆ ਗਿਆ ਹੈ। ਜਲਦ ਕਿਤਾਬਾਂ ਤੇ ਮੈਗਜ਼ੀਨਸ ਉਪਲਬਧ ਕਰਵਾਈਆਂ ਜਾਣਗੀਆਂ। ਉਸ ਤੋਂ ਬਾਅਦ ਆਸ-ਪਾਸ ਦੇ ਲੋਕ ਇਸ ਲਾਇਬ੍ਰੇਰੀ ਦਾ ਲਾਭ ਉਠਾ ਸਕਣਗੇ। ਉਹਨਾਂ ਇਸ ਦੌਰਾਨ ਨਗਰ ਨਿਗਮ ਦੀ ਕਮਿਸ਼ਨਰ ਨਵਜੋਤ ਕੌਰ ਤੇ ਹੋਰ ਅਧਿਕਾਰੀਆਂ ਨੂੰ ਲਾਇਬ੍ਰੇਰੀ ਜਲਦੀ ਸ਼ੁਰੂ ਕਰਨ ਦੇ ਨਿਰਦੇਸ਼ ਵੀ ਦਿੱਤੇ।
ਦੇਖੋ, ਇੱਕ ਤਾਂ ਤੁਹਾਨੂੰ ਦੱਸਿਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਇਹ ਲੋਕਾਂ ਦੀ ਸਰਕਾਰ ਆ, ਲੋਕਾਂ ਨੇ ਬਣਾਈ ਆ, ਬੜੇ ਚਾਵਾਂ ਦੇ ਨਾਲ ਬਣਾਈ ਆ ਤੇ ਬੜੇ ਬੜੇ ਸੁਪਨੇ ਲੈ ਕੇ ਬਣਾਈ ਆ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਲਗਾਤਾਰ ਜਿਹੜੀ ਲੋਕਾਂ ਦੀਆਂ ਇੱਛਾਵਾਂ ਨੇ ਤੇ ਜੋ ਆਸ ਰੱਖ ਕੇ ਬਣਾਈ ਆ, ਉਹ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਨ। ਤੇ ਤੁਹਾਨੂੰ ਪਤਾ ਵੀ ਲਗਾਤਾਰ ਗਰੰਟੀਆਂ ਨੇ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਤੇ ਲੋਕਾਂ ਦੀ ਹਰ ਇੱਕ ਚੀਜ਼ ਦਾ ਜਿਹੜਾ ਧਿਆਨ ਰੱਖਿਆ ਜਾਂਦਾ, ਭਾਵੇਂ ਹੈਲਥ ਆ, ਐਜੂਕੇਸ਼ਨ ਆ ਜਾਂ ਬੱਚਿਆਂ ਦਾ ਰੁਜ਼ਗਾਰ ਹੈ, ਤੇ ਹਰ ਇੱਕ ਪਾਸੇ ਹਰ ਇੱਕ ਖੇਤਰ ਦੇ ਵਿੱਚ ਸਰਕਾਰ ਆ ਜਿਹੜਾ ਕੰਮ ਕਰ ਰਹੀ ਹੈ। ਔਰ ਉਸੇ ਤਹਿਤ ਅੱਜ ਮਤਲਬ ਮੋਹਾਲੀ ਦੇ ਵਿੱਚ ਵੀ ਜਿਹੜਾ ਕਾਰਗਿਲ ਪਾਰਕ ਹੈ, ਸ਼ਹੀਦਾਂ ਦੇ ਨਾਂ 'ਤੇ ਬਣਿਆ ਹੋਇਆ। ਤੁਹਾਨੂੰ ਪਤਾ ਕਾਰਗਿਲ ਜੰਗ ਹੋਈ ਸੀ ਬੜੀ ਵੱਡੀ ਤੇ ਭਾਰਤ ਨੇ ਜਿੱਤ ਪ੍ਰਾਪਤ ਕੀਤੀ ਸੀ, ਤੇ ਉਹਦੇ ਨਾਂ 'ਤੇ ਇਹ ਬਣਿਆ ਹੈ ਕਾਰਗਿਲ ਪਾਰਕ। ਤੇ ਉਹਦੇ ਇਹਦੇ ਵਿੱਚ ਪਹਿਲਾਂ ਵੀ ਮੈਂ ਜਦੋਂ ਮੈਂ ਸੀ ਇੱਥੇ ਐਮ ਸੀ ਤੇ ਮੇਅਰ ਸੀ, ਉਦੋਂ ਵੀ ਬੜੇ ਕੰਮ ਕਰਵਾਏ ਤੇ ਲਾਇਬ੍ਰੇਰੀ ਵੀ ਮੈਂ ਉਦੋਂ ਹੀ ਇਹ ਸ਼ੁਰੂ ਕਰਵਾਈ ਸੀ। ਪਰ ਅੱਜ ਕੁਦਰਤ ਵੱਲੋਂ ਹੀ ਆ ਵੀ ਚਲੋ ਕੋਸ਼ਿਸ਼ ਕੀਤੀ ਹੈ, ਇੱਥੇ ਦੇ ਮਿਊਨਿਸਪਲ ਕੌਂਸਲਰ ਨੇ ਸਰਬਜੀਤ ਸਿੰਘ, ਇਹਨਾਂ ਨੇ ਭੱਜ ਦੌੜ ਕਰਕੇ ਕੋਸ਼ਿਸ਼ ਕਰਕੇ ਮਤਲਬ ਇਹ ਫਰਨੀਚਰ ਨਹੀਂ ਸੀ ਆ ਰਿਹਾ, ਪੰਦਰਾਂ ਲੱਖ ਰੁਪਏ ਲਾਗਤ ਦੇ ਨਾਲ ਗੋਦਰੇਜ ਦਾ ਫਰਨੀਚਰ ਜਿਹੜਾ ਪੂਰੀ ਕੁਆਲਿਟੀ ਦਾ ਫਰਨੀਚਰ ਆ ਲਿਆ ਕੇ ਰੱਖਿਆ ਔਰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਵੀ ਬਹੁਤ ਜਲਦੀ ਪੰਜ ਸੱਤ ਦਸ ਦਿਨ ਦੇ ਵਿੱਚ ਜਿਹੜੀਆਂ ਕਿਤਾਬਾਂ ਵੀ ਐਕਸਪਰਟ ਦੀ ਕਮੇਟੀ ਬਣਾ ਦਿੱਤੀ ਗਈ ਹੈ ਤੇ ਕਿਤਾਬਾਂ ਵੀ ਜਿਹੜੀਆਂ ਲਾਇਬ੍ਰੇਰੀ ਦੇ ਵਿੱਚ ਰੱਖ ਦਿੱਤੀਆਂ ਜਾਣਗੀਆਂ ਔਰ ਨਾਲ ਮੈਗਜ਼ੀਨ ਤੇ ਅਖਬਾਰ ਹਰ ਦਿਨ ਆਉਣਗੇ ਤੇ ਹਰ ਮਹੀਨੇ ਜੋ ਵੀ ਉਹ ਇੱਥੇ ਆਉਣਗੇ ਤੇ ਜਿੰਨੇ ਵੀ ਸਾਡੇ ਇੱਥੇ ਕਾਰਗਿਲ ਪਾਰਕ ਦੇ ਵਿੱਚ ਭਾਵੇਂ ਵੱਡੇ ਨੇ ਭਾਵੇਂ ਛੋਟੇ ਨੇ, ਉਹ ਪੜ੍ਹਨਗੇ ਔਰ ਆਪਣੇ ਗਿਆਨ ਦੇ ਵਿੱਚ ਵਾਧਾ ਜਿਹੜਾ ਉਹ ਕਰਨਗੇ।
ਲਾਇਬ੍ਰੇਰੀ ਦੀ ਦੇਖਭਾਲ ਕਾਰਪੋਰੇਸ਼ਨ ਨੇ ਕਰਨੀ ਹੈ ਜਾਂ ਐਸੋਸੀਏਸ਼ਨਾਂ ਨੇ ਕਰਨੀ ਹੈ? ਬਹੁਤ ਸਾਰੀਆਂ ਜਿਹੜੀਆਂ ਲਾਇਬ੍ਰੇਰੀ ਜਿਹੜੀ ਐਸੋਸੀਏਸ਼ਨਾਂ ਆਪਦੇ ਤੌਰ ਤੇ ਵੀ ਦੇਖ ਰਹੀਆਂ।
ਦੇਖੋ, ਜਿਹੜੀ ਜੇ ਐਸੋਸੀਏਸ਼ਨ ਕਰਨ ਵਾਸਤੇ ਤਿਆਰ ਹੋਣਗੇ ਤਾਂ ਐਸੋਸੀਏਸ਼ਨ ਦਿੱਤੀ ਜਾਊਗੀ, ਨਹੀਂ ਕਾਰਪੋਰੇਸ਼ਨ ਦਾ ਡਿਊਟੀ ਬਣਦੀ ਉਹਨੇ ਕਰਨੀ ਕਰਨੀ ਆ। ਪਰ ਜੇ ਮਤਲਬ ਐਸੋਸੀਏਸ਼ਨ ਕਰੇ, ਮੈਨੂੰ ਇਹ ਲੱਗਦਾ ਵੀ ਉਹ ਜ਼ਿਆਦਾ ਬੈਟਰ ਉਹਦਾ ਹੋ ਸਕਦਾ। ਕਿਤਾਬਾਂ ਖਰੀਦ ਕੇ ਦੇਣੀਆਂ ਨੇ, ਤਨਖਾਹ ਦੇਣੀ ਹੈ, ਮਤਲਬ ਕਾਰਪੋਰੇਸ਼ਨ ਨੇ ਦੇਣੀ ਆ, ਤੇ ਜੇ ਇਹ ਮੇਨਟੇਨ ਇਹ ਕਰਨ ਤਾਂ ਜ਼ਿਆਦਾ ਵਧੀਆ ਗੱਲ ਆ। ਸੋ ਲਾਇਬ੍ਰੇਰੀ ਅੱਜ ਸ਼ੁਰੂ ਕੀਤੀ ਆ, ਤੇ ਉਸ ਤੋਂ ਬਾਅਦ ਫਿਰ ਪੰਜਾਹ ਲੱਖ ਦੀ ਲਾਗਤ ਦੇ ਨਾਲ ਇਹ ਬੜਾ ਵੱਡਾ ਪਾਰਕ ਹੈ ਤੇ ਇਹਦੀ ਡਿਵੈਲਪਮੈਂਟ ਜਿਹੜੀ ਰਿਪੇਅਰ ਆ, ਭਾਵੇਂ ਉਹ ਫੁੱਟਪਾਥ ਆ, ਭਾਵੇਂ ਉਹ ਯੋਗਾ ਸ਼ੈੱਡ, ਇੱਥੇ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਯੋਗਾ ਸ਼ੈੱਡ ਬਣਨਾ ਹੈ। ਪਹਿਲਾਂ ਪਲੇਟਫਾਰਮ ਬਣਨਾ ਸੀ, ਬਾਅਦ ਵਿੱਚ ਫਿਰ ਐਡ ਕਰਕੇ ਯੋਗਾ ਸ਼ੈੱਡ ਦੇ ਵਾਸਤੇ ਵੀ ਰੱਖਿਆ ਗਿਆ, ਯੋਗਾ ਸ਼ੈੱਡ ਬਣਨਾ ਤੇ ਹੋਰ ਵੀ ਜਿੱਥੇ ਜਿੱਥੇ ਟੁੱਟ ਭੱਜ ਹੋਈ ਹੈ ਸਾਰੀ ਉਹ ਬਣਾਉਣੀ ਹੈ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ। ਸੋ ਲਗਾਤਾਰ ਅਸੀਂ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਉਹ ਕਰ ਰਹੇ ਹਾਂ ਔਰ ਕਰਦੇ ਰਹਾਂਗੇ ਵੀ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਕੋਈ ਵੀ ਕਿਸੇ ਕਿਸਮ ਦਾ ਕੰਮ ਹੋਵੇ, ਡਾਇਰੈਕਟ ਅਪਰੋਚ ਕਰੋ ਔਰ ਸੱਤ ਸੌ ਬਾਰਾਂ ਸੈਕਟਰ ਉਣਾਸੀ ਮੇਰਾ ਦਫ਼ਤਰ ਆ ਤੇ ਜੋ ਵੀ ਕੰਮ ਉਹ ਕਹਿਣਗੇ ਹੋਊਗਾ ਤੇ ਹੋ ਕੇ ਉਹਨਾਂ ਨੂੰ ਦੱਸਿਆ ਜਾਊਗਾ। ਔਰ ਤੁਸੀਂ ਦੇਖਿਆ ਵੀ ਪਿਛਲੇ ਟਾਈਮ ਦੇ ਵਿੱਚ ਸਫਾਈ ਦਾ ਮੋਹਾਲੀ 'ਚ ਬਹੁਤ ਮਾੜਾ ਹਾਲ ਸੀ ਰਿਹਾ, ਤੇ ਉਹ ਇਸ ਕਰਕੇ ਰਿਹਾ ਵੀ ਮਕੈਨੀਕਲ ਸਵੀਪਿੰਗ ਪਹਿਲਾਂ ਹੁੰਦੀ ਸੀ, ਉਹ ਇਹਨਾਂ ਨੇ ਬੰਦ ਕਰਾਤੀ ਤੇ ਜਿਹੜੀ ਲੇਬਰ ਲੱਗੀ ਹੋਈ ਸੀ ਉਹ ਹਟਾ ਕੇ ਹੋਰ ਲੇਬਰ ਲਾਤੀ, ਜਿਹਦੇ ਨਾਲ ਬੜਾ ਵੱਡਾ ਮੋਹਾਲੀ ਦਾ ਨੁਕਸਾਨ ਹੋਇਆ। ਜਗ੍ਹਾ ਜਗ੍ਹਾ 'ਤੇ ਕੂੜਾ ਤੇ ਢੇਰ ਲੱਗੇ ਹੋਏ ਨੇ, ਲੇਕਿਨ ਹੁਣ ਇਹ ਕੰਮ ਨਹੀਂ ਹੋਣਾ ਹੈਗਾ। ਤੁਸੀਂ ਦੇਖਿਆ ਇਹ ਪਿਛਲੇ ਸਾਲ ਟੈਂਡਰ ਵੀ ਲੱਗ ਗਿਆ ਸੀ ਔਰ ਗਿਆਰਾਂ ਲੱਖ ਰੁਪਏ ਦੀ ਨਾ ਗਿਆਰਾਂ ਗਿਆਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਗਮਾਡਾ ਮਸ਼ੀਨਾਂ ਖਰੀਦ ਕੇ ਦੇ ਰਿਹਾ ਹੈ। ਮੈਂ ਮੀਟਿੰਗ ਕਰਾ ਕੇ ਇਹ ਸਬੂਤ ਆ ਕਾਗਜ਼ੀ, ਮਤਲਬ ਬਕਾਇਦਾ ਤੌਰ 'ਤੇ, ਕੋਈ ਝੂਠ ਗੱਪਾਂ ਨਹੀਂ ਅਸੀਂ ਮਾਰਦੇ। ਤੇ ਗਿਆਰਾਂ ਕਰੋੜ ਰੁਪਏ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਗਮਾਡਾ ਨੇ ਲੈ ਕੇ ਦਿੱਤੀਆਂ ਹੈ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ ਨੂੰ। ਮੈਂ ਜ਼ੋਰ ਦੇ ਕੇ ਕਿਹਾ ਵੀ ਦਿਓ ਤਾਂ ਕਿ ਇਹ ਕੰਮ ਹੋਵੇ ਤੇ ਸਵੀਪਿੰਗ ਹੋਊਗੀ ਮਕੈਨੀਕਲ, ਜਿਹੜੀ ਸੈਕਟਰ ਡਿਵਾਈਡਿੰਗ ਰੋਡ 'ਤੇ ਵੀ ਹੋਊਗੀ ਔਰ ਬੀ ਰੋਡ ਨੇ ਜਿਹੜੀਆਂ ਉਹਨਾਂ 'ਤੇ ਵੀ ਹੋਊਗੀ ਤੇ ਅੰਦਰਲੀਆਂ ਰੋਡ ਦੇ ਉੱਤੇ ਜਿਹੜੀ ਹੈ ਉਹ ਮੈਨੂਅਲ ਕੀਤੀ ਜਾਊਗੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹ ਸਵੀਪਿੰਗ ਹੈ ਤੁਸੀਂ ਦੇਖੋਗੇ ਵੀ ਇਹ ਬੰਦ ਮੋਹਾਲੀ ਦੇ ਵਿੱਚ ਹੋਊਗੀ।
ਅ, ਤੁਸੀਂ ਦਾਅਵਾ ਕਰ ਰਹੇ ਹੋ ਕਿ ਲਾਇਬ੍ਰੇਰੀ ਚਾਲੂ ਹੋਊਗੀ। ਕੱਲ੍ਹ mayor, senior deputy mayor visit ਕਰਕੇ ਗਏ ਨੇ, ਉਹ ਵੀ ਇਹੀ ਦਾਅਵਾ ਕਰਕੇ ਗਏ ਨੇ। ਕਾਰਨ ਕੀ ਲੱਗਦਾ ਤੁਹਾਨੂੰ? ਲੱਗ- ਜਾਂ ਤੁਹਾਨੂੰ ਲੱਗਦਾ ਵੀ ਕੱਲ੍ਹ ਨੂੰ ਇੱਥੇ ਉਹਨਾਂ ਨੇ ਵਿਜ਼ਿਟ ਕਰਨਾ MLA ਸਾਹਿਬ ਨੇ, ਉਸ ਤੋਂ ਪਹਿਲਾਂ ਉਹ ਆ ਕੇ ਉਹ ਕਰਕੇ ਗਏ ਨੇ?
ਦੇਖੋ, ਇਹ ਪੋਲੀਟੀਕਲ ਐਵੇਂ ਗੱਲਾਂ ਨੇ, ਮਤਲਬ ਵਿਜ਼ਿਟ ਦੇਖੋ ਮੇਅਰ ਹੈ ਤੇ ਉਹ ਡਿਪਟੀ ਮੇਅਰ ਹੈ, ਉਹਨਾਂ ਦਾ ਵੀ ਫਰਜ਼ ਹੈ, ਉਹਨਾਂ ਦੀਆਂ ਡਿਊਟੀਆਂ ਨੇ, ਠੀਕ ਨਹੀਂ, ਉਹ ਵੀ ਕਰ ਰਹੇ ਨੇ ਪੂਰੀਆਂ, ਅਸੀਂ ਆਪਣੀਆਂ ਡਿਊਟੀਆਂ ਪੂਰੀਆਂ ਕਰ ਰਹੇ ਹਾਂ।
ਹੂੰ।
ਮੈਂ ਵਿਧਾਇਕ ਹਾਂ, MLA ਹਾਂ, ਮੈਂ ਓਵਰਆਲ ਸਾਰਾ ਹਲਕਾ ਵੀ ਦੇਖਣਾ ਹੈ, ਕਾਰਪੋਰੇਸ਼ਨ ਵੀ ਹਲਕੇ ਦਾ ਇੱਕ ਪਾਰਟ ਹੈ, ਠੀਕ ਨਹੀਂ, ਉਹ ਉਹ ਵੀ ਗੇੜਾ ਮਾਰ ਸਕਦੇ ਨੇ, ਕੋਈ ਐਸੀ ਗੱਲ ਨਹੀਂ। ਪਰ ਇਹ ਹੈ ਵੀ ਪ੍ਰੈਕਟੀਕਲ ਕੰਮ ਆ ਨਾ ਜਿਹੜਾ, ਉਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਔਰ ਉਹੀ ਸਰਕਾਰ ਕਰੂਗੀ। ਪਹਿਲਾਂ ਇਹਨਾਂ ਦੀਆਂ ਸਰਕਾਰਾਂ ਸੀ, ਕੀ ਕਰ ਲਿਆ? ਕੁਝ ਵੀ ਨਹੀਂ। ਪੈਂਤੀ ਕਰੋੜ ਰੁਪਏ ਦੀ ਐਫ ਡੀ ਆਰ ਛੱਡ ਕੇ ਗਏ ਸੀ, ਪੈਂਤੀ ਕਰੋੜ ਵੀ ਗਿਆ ਤੇ ਮੁੜ ਕੇ ਕਿਆ ਕਹਿੰਦੇ ਆ ਹੋਰ ਪੈਸੇ ਪਚਵੰਜਾ ਤੋਂ ਸੱਠ ਕਰੋੜ ਰੁਪਈਆ ਗਮਾਡਾ ਤੋਂ ਵੀ ਆਏ, ਉਹ ਵੀ ਗਏ। ਆਮਦਨ ਵੀ ਸੀ, ਡਿਵੈਲਪਮੈਂਟ ਕਿਤੇ ਲੱਗੀ ਹੋਈ ਦਿਸਦੀ ਹੈ? ਕਿਤੇ ਵੀ ਨਹੀਂ।
ਜਿਹੜਾ ਹੁਣ ਗਮਾਡਾ ਤੋਂ ਚੈੱਕ ਦਵਾਇਆ ਇੱਕ ਤੁਸੀਂ ਕਾਰਪੋਰੇਸ਼ਨ ਨੂੰ, ਕਿੰਨੇ ਕਰੋੜ ਦਾ ਸੀਗਾ ਤੇ ਉਹ ਕਿਸ ਪਰਪਜ਼ ਲਈ ਦਿੱਤਾ ਗਿਆ ਸੀ?
ਉਹ ਮੇਰਾ ਖਿਆਲ ਨੌ ਕਰੋੜ ਰੁਪਏ ਦਾ ਪਰਸੋਂ ਹੀ ਤੋਂ ਆਇਆ ਚੌਥੇ ਹੀ, ਉਹ ਉਹ ਮੋਹਾਲੀ ਦੀ ਡਿਵੈਲਪਮੈਂਟ ਵਾਸਤੇ ਤੋਂ ਆਇਆ।
ਮੋਹਾਲੀ ਡਿਵੈਲਪਮੈਂਟ ਵਾਸਤੇ ਦਵਾਇਆ ਚੈੱਕ ਨੌਂ ਕਰੋੜ ਰੁਪਏ ਦਾ। ਜਿਹੜੀਆਂ ਵੀ ਸੜਕਾਂ ਟੁੱਟੀਆਂ ਹੋਈਆਂ ਨੇ ਜਾਂ ਫੁੱਟਪਾਥ ਟੁੱਟੇ ਹੋਏ ਨੇ ਜਾਂ ਹੋਰ ਕੰਮ ਹੋਣ ਵਾਲੇ ਨੇ, ਉਹ ਜਿਹੜੇ ਨੇ ਉਹ ਕੰਮ ਬੜੇ ਜਲਦੀ ਹੁਣ ਸ਼ੁਰੂ ਹੋ।
ਦੇਖੋ, ਇਸ ਤਰ੍ਹਾਂ ਹੈ ਵੀ ਜਦੋਂ ਸਰਦਾਰ ਕੁਲਵੰਤ ਸਿੰਘ ਮੇਅਰ ਬਣੇ ਸੀਗੇ, ਉਦੋਂ ਸਾਡੇ ਡੇਲੀ ਹੀ ਜਿਹੜੇ ਸਵੀਪਰ ਆਉਂਦੇ ਸੀਗੇ। ਹੁਣ ਅਸੀਂ ਪਹਿਲਾਂ ਕੰਪਲੇਂਟ ਕਰਾਂਗੇ ਤੇ ਫਿਰ ਮਹੀਨੇ ਬਾਅਦ ਸਾਡੇ ਜਿਹੜਾ ਪਾਰਕ ਦੇ ਜਾ ਕੇ ਸਫਾਈ ਕਰਦੇ ਨੇ। ਤੇ ਇੱਥੋਂ ਤੱਕ ਜਿਹੜੇ ਉਹ ਸਫਾਈ ਵਾਲੇ ਵੀ ਅਸੀਂ ਆਪਣੇ ਪਾਰਕਾਂ ਵਿੱਚ ਆਪਣੇ ਖੁਦ ਆਪਣੀ ਵੈਲਫੇਅਰ ਐਸੋਸੀਏਸ਼ਨ ਕਰਕੇ ਅਸੀਂ ਆਪ ਰੱਖੇ ਹੋਏ ਨੇ। ਮਤਲਬ ਸਫਾਈ ਦਾ ਇੰਨਾ ਮਾੜਾ ਹੈ, ਪਤਾ ਨਹੀਂ ਕਿਵੇਂ ਇਹਨਾਂ ਨੂੰ ਜਿਹੜਾ ਪ੍ਰਾਈਜ਼ ਮਿਲ ਗਿਆ ਮੋਹਾਲੀ ਦੇ ਵਿੱਚ, ਉਹ ਲਾਇਕ ਹੀ ਨਹੀਂ ਹੈ। ਜਾ ਕੇ ਦੇਖੋ, ਮੇਨ ਰੋਡ ਜਿਹੜੀ ਵੱਡੀ ਮੇਨ ਰੋਡ ਆਪਣੀ ਜਿਹੜੀ ਵੱਡੀ ਜਾਂਦੀ ਹੈ ਐਰੋ ਸਿਟੀ ਵਾਲੀ, ਉਹਦੇ ਆਲੇ ਦੁਆਲੇ ਲੰਘ ਨਹੀਂ ਹੁੰਦਾ ਇਹਨੇ। ਉੱਥੇ ਕੁੱਤਿਆਂ ਨੇ ਹਗਾਲ ਕਰੀ ਹੋਈ ਹੈ ਤੇ ਉੱਥੇ ਬੰਦਾ ਮਤਲਬ ਜਾਂਦਾ, ਮਾੜਾ ਜਿਹਾ ਵੀ ਹੱਥਾਂ ਦੇ ਇੱਧਰ ਉੱਧਰ ਅੱਖਾਂ ਹੋ ਜਾਣ ਤਾਂ ਸਿੱਧਾ ਪੈਰ ਉਹਨਾਂ ਤੇ ਡਿੱਗਦਾ।
ਅੱਛਾ, ਲਾਇਬ੍ਰੇਰੀ ਦਾ ਜਿਹੜਾ ਸਟਾਰਟ ਹੋਈ ਆ, ਐਸੋਸੀਏਸ਼ਨ ਆਪਣੇ ਤੌਰ ਤੇ ਚਲਾਉਣਾ ਚਾਹੂਗੀ ਜਾਂ ਤੁਹਾਨੂੰ ਲੱਗਦਾ ਕਿ ਕਾਰਪੋਰੇਸ਼ਨ ਠੀਕ ਢੰਗ ਨਾਲ ਚਲਾ ਸਕਦੀ ਹੈ?
ਕੋਈ ਸਫਾਈ ਦਾ ਪ੍ਰਬੰਧ ਨਹੀਂ। ਇਹ ਇਹ ਤਾਂ ਜੀ- ਇਹ ਤਾਂ ਹੁਣ ਪ੍ਰਬੰਧਕ ਦੇਖਣਗੇ।
ਅਸੀਂ ਵਰਕਿੰਗ ਦੇਖਦੇ ਹਾਂ ਜੀ, ਜੇ
ਹਾਂ, ਅਸੀਂ ਵਰਕਿੰਗ ਦੇਖਾਂਗੇ, ਬਾਕੀ ਕੋਈ
ਦੇਖਦੇ, ਵਰਕਿੰਗ ਦੇਖਦੇ ਹਾਂ,
ਤਾਂ ਕਰ ਗਿਆ।
ਸਾਡੇ ਕੋਲ ਫੰਡ ਤਾਂ ਹੈ ਨਹੀਂ ਕੋਈ।
ਨਹੀਂ ਉਹ ਅਸੀਂ ਆਪਣੇ ਆਪ ਕਰ ਲਾਂਗੇ ਜੀ।
ਫਿਰ ਨਾ ਉਹ ਕਹਿੰਦੇ ਸੀ ਵੀ ਜੇ ਕੋਈ ਹੈਲਪਰ ਦੀ ਜ਼ਰੂਰਤ ਹੁੰਦੀ ਹੈ ਕਿ ਕਾਰਪੋਰੇਸ਼ਨ ਆਪਣੇ ਤੌਰ ਤੇ ਪ੍ਰੋਵਾਈਡ ਕਰਾਉਂਦੀ ਹੈ, ਜਿਹਨੇ ਖੋਲ੍ਹਣਾ ਦਰਵਾਜ਼ਾ ਬੰਦ ਕਰਨਾ ਸ਼ਾਮ ਨੂੰ। ਕਈ ਵਾਰ ਆਮ ਤੌਰ ਤੇ ਹੁੰਦਾ ਕਿ ਐਸੋਸੀਏਸ਼ਨ ਵੱਲੋਂ ਇੰਨਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹੈਲਪਰ ਦੀ ਵੀ ਤਨਖਾਹ ਮੇਰੇ ਖਿਆਲ 'ਚ ਕਾਰਪੋਰੇਸ਼ਨ ਵੱਲੋਂ ਵੀ ਕਿਹਾ ਗਿਆ।
ਨਹੀਂ, ਅਸੀਂ ਦੇਣਗੇ ਨਾ ਜੀ,
ਹਾਂ ਹਾਂ ਉਹੀ ਹੈ ਨਾ ਜੀ, ਵੈਲਫੇਅਰ ਐਸੋਸੀਏਸ਼ਨ ਪਰ ਕੋਈ ਆਪਣੇ ਫੰਡ ਤਾਂ ਕੋਈ ਹੈ ਨਹੀਂ ਜੀ। ਜੇ ਇਹਨਾਂ ਨੂੰ ਫੰਡ ਮਿਲ ਜਾਂਦੇ ਨੇ ਤੇ ਵੈਲਫੇਅਰ ਐਸੋਸੀਏਸ਼ਨ ਤਾਂ ਜ਼ਿਆਦਾ ਵਧੀਆ ਕਰ ਸਕਦੀ।
ਫਿਰ ਐਸੋਸੀਏਸ਼ਨ ਕਰ ਲੈਣਗੇ ਜੀ, ਕੋਈ ਗੱਲ ਨਹੀਂ, ਅਸੀਂ ਮੇਨਟੇਨ ਕਰ ਲਾਂਗੇ ਜੀ, ਬਿਲਕੁਲ ਸਹੀ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ
Yes, we can do it, we can get it done.
ਬਾਕੀ ਐਮਸੀ ਸਾਹਿਬ ਹੈਗੇ ਨੇ ਜੀ ਸਰਬਜੀਤ,
ਐਸੀ ਕੋਈ ਗੱਲ ਨਹੀਂ ਜੀ, ਕੋਈ ਕੰਮ ਵੀ ਹੈ, we can get it done. ਅਸੀਂ ਕਰਦੇ ਰਹੇ ਹਾਂ ਕਿੰਨੀ ਦੇਰ ਤੋਂ ਜੀ।
ਤੁਹਾਨੂੰ ਲੱਗਦਾ ਕਿੰਨੀ ਕੁ ਜ਼ਰੂਰਤ ਸੀ ਇਹਦੀ ਲਾਇਬ੍ਰੇਰੀ?
ਇਹ ਯਾਰ ਜ਼ਰੂਰੀ, it was must.
ਕਿਉਂਕਿ
ਅੱਛਾ, ਇਹ ਗੈਟ ਟੂਗੇਦਰ ਹੈ, ਬੈਠ ਸਕਦੇ ਆ ਬਜ਼ੁਰਗ ਨੇ, ਓਲਡ ਸੀਨੀਅਰ ਸਿਟੀਜ਼ਨ ਨੇ ਵਿਚਾਰੇ, ਬੈਠਦੇ ਅਖਬਾਰ ਪੜ੍ਹ ਲੈਂਦੇ, ਮੈਗਜ਼ੀਨ ਪੜ੍ਹ ਲੈਂਦੇ, ਦੋ ਚਾਰ ਘੰਟੇ ਟਾਈਮ ਪਾਸ ਵਧੀਆ ਹੋ ਜਾਂਦਾ ਜੀ।
ਮੈਕਸਿਮਮ ਪੀਪਲ ਐਜੂਕੇਟਿਡ ਹੈਗੇ। ਇਹਨਾਂ ਨੂੰ ਸੱਤ ਫੇਜ਼ ਜਾ ਕੇ ਜੋ ਗਵਰਨਮੈਂਟ ਲਾਇਬ੍ਰੇਰੀ ਉੱਥੇ ਵਾ, ਮੈਂ ਦੇਖਿਆ ਬੱਚੇ ਬਹੁਤ ਦੇਰ ਤੱਕ ਬੈਠ ਕੇ ਪੜ੍ਹਦੇ ਆ।
ਉੱਥੇ ਹਾਂ, ਯੈਸ,
ਤਾਂ ਜੇ ਨੀਅਰ ਬਾਏ ਹੋ ਜਾਊਗਾ ਤਾਂ ਇਹਦੀ ਜ਼ਿਆਦਾ ਤੋਂ ਜ਼ਿਆਦਾ ਫੈਸਿਲਿਟੀ ਅਸੀਂ ਯੂਟਿਲਾਈਜ਼ ਕਰਾਂਗੇ।
ਰਾਮ ਜੀ ਬੈਸਟ ਹੈ ਇਹਦਾ ਤੇ it was.
ਔਰ ਮੈਕਸਿਮਮ ਬੰਦੇ ਇੱਥੇ ਕੰਪੀਟੀਟਿਵ ਐਗਜ਼ਾਮ ਦਿੰਦੇ ਆ, ਉਹਨਾਂ ਵਾਸਤੇ ਲਾਇਬ੍ਰੇਰੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਕਿਤਾਬਾਂ, ਕਈ ਥੀਸਿਸ ਉਹਨਾਂ ਨੂੰ ਇਸ ਵਿੱਚ ਦੇਖਣੇ ਪੈਂਦੇ, ਰਿਫਰ ਕਰਨੇ ਪੈਂਦੇ, ਹੋਰ ਆਪਣੇ ਨੋਟ ਬਣਾਉਣੇ ਪੈਂਦੇ। ਮੈਂ ਦੇਖਿਆ ਨਿਆਣੇ ਬਹੁਤ ਇੰਟਰਸਟਿਡ ਹੈਗੇ ਇਸ ਵਿੱਚ ਔਰ I am sure ਕਿ ਇਹ ਲਾਇਬ੍ਰੇਰੀ ਦਾ ਪੂਰਾ ਜਿੰਨਾ ਹੋ ਸਕੇ ਮੈਕਸਿਮਮ ਯੂਟਿਲਾਈਜ਼ ਉਹ ਕਰੂੰ।
ਠੀਕ ਹੈ। ਅੱਛਾ ਸਰ,
ਔਰ ਖਾਸ ਕਰਕੇ ਅਸੀਂ ਯੂਥ ਨੂੰ ਤੇ ਬੱਚਿਆਂ ਨੂੰ ਵੀ ਇਨਵੋਲਵ ਕਰਾਂਗੇ ਤਾਂ ਕਿ ਉਹਨਾਂ ਦੀ ਡਿਮਾਂਡ ਦੇ ਮੁਤਾਬਕ ਕਿਤਾਬਾਂ ਰੱਖੀਆਂ ਜਾਣ।
Yes, ਕਿਤਾਬਾਂ ਰੱਖੇ ਜਾਣਗੇ।
ਹਾਂਜੀ
ਅੱਛਾ, ਦੂਜਾ ਇੱਕ ਵਧੀਆ ਇੱਥੇ ਕੀਤਾ ਗਿਆ ਯੋਗਾ ਸੈਂਟਰ ਲਈ, ਵਧੀਆ ਬਣਾਤਾ ਕਿ ਪਾਰਕ ਦੇ ਵਿੱਚ, ਕਿਉਂਕਿ ਦੇਖੋ ਸ਼ਹਿਰ ਕਰਨ ਸਾਰਾ ਕੁਝ ਸੀਗਾ, ਕਿ ਯੋਗਾ ਸੈਂਟਰ ਲਈ ਵਧੀਆ ਹੋ ਗਿਆ ਕੰਮ।
ਹਾਂਜੀ,
ਹਾਂ, ਬਹੁਤ ਅੱਛਾ ਹੋ ਗਿਆ ਜੀ ਇਹ,
ਬਹੁਤ ਚੰਗਾ ਹੋਇਆ ਜੀ ਇਹਦੇ ਨਾਲ ਯੋਗਾ। ਤੁਹਾਨੂੰ ਪਤਾ ਕਿ ਸਾਨੂੰ ਬੱਚੇ ਤੋਂ ਅੱਗੇ ਤਾਂ ਸਿਰਫ ਬਜ਼ੁਰਗਾਂ ਵਾਸਤੇ ਸੀ, ਹੁਣ ਬੱਚੇ ਤੋਂ ਲੈ ਕੇ ਸਭ ਦੀ ਜ਼ਰੂਰਤ ਹੋ ਗਈ ਹੈ। ਇਸ ਕਰਕੇ ਇਹ ਇੱਕ ਬੜੀ ਬਾਕੀ ਅਸੀਂ ਅੱਗੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਸੰਭਾਲਾਂਗੇ ਕਿ ਉਹਨੂੰ ਉਹਦਾ ਪ੍ਰਯੋਗ ਚੰਗੀ ਤਰ੍ਹਾਂ ਕਰੀਏ ਤਾਂ ਹੀ ਫਾਇਦਾ।
ਸੰਭਾਲਾਂਗੇ।
ਮੌਜੂਦਾ ਕਾਉਂਸਲਰ ਦਾ ਸਹਿਯੋਗ ਆ ਪੂਰਾ?
ਹਾਂਜੀ ਬਿਲਕੁਲ ਜੀ, ਉਹਨਾਂ ਦੇ ਕਰਕੇ ਹੋਇਆ ਸਾਰਾ ਕੁਝ।
ਹੂੰ ਹੂੰ
ਉਹ ਅੱਗੇ ਵੀ ਉਹਨਾਂ ਨੂੰ ਸਹਿਯੋਗ ਦੇਣਗੇ।
ਨਹੀਂ ਨਹੀਂ, ਉਹ ਵੀ ਚਲੋ ਐਸੀ ਨਹੀਂ, ਉਹ ਉਹਨਾਂ ਦੀ ਹੈ, ਬਹੁਤ ਵਧੀਆ ਨੇ ਉਹ ਵੀ।
ਅਸੀਂ ਜੇ ਕੋਈ ਕਮੀ ਪੇਸ਼ੀ ਹੋਏਗੀ ਇਹਨੂੰ ਜਾ ਕੇ ਫੜਾਂਗੇ ਜਾ ਕੇ ਵੀ ਆ ਇੱਥੇ ਲਿਆਓ, ਇੱਥੇ ਲੋੜ ਹੈ, ਔਰ ਐਸੀ ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਧੰਨਵਾਦ।
ਕਿਉਂਕਿ
ਅੱਜ ਕੱਲ ਕਿਆ ਹੈ ਨਾ ਕਿ ਹੈਲਥ ਹੈਲਥ ਬਹੁਤ ਪ੍ਰੋਬਲਮ ਹੈਗੀ ਹੈ,
ਹੂੰ ਹੂੰ
ਲੋੜ ਪਈ ਤਾਂ।
ਤਾਂ ਯੋਗਾ ਸਭ ਤੋਂ ਵਧੀਆ ਚੀਜ਼ ਹੈ। ਦੇਖਿਆ ਅੱਜ ਕੱਲ ਖਾਣ ਪੀਣ ਚੇਂਜ ਹੋ ਗਿਆ, ਲੋਕਾਂ ਨੇ ਸੈਰ ਕਰਨੀ ਛੱਡਤੀ, ਲੋਕਾਂ ਨੇ ਸਭ ਗੋਲੀਆਂ ਜਾਂ ਦਵਾਈਆਂ ਪਰ ਡਿਪੈਂਡ ਕਰਦੇ ਹੈ।
ਹੂੰ ਬਿਲਕੁਲ
ਤਾਂ ਯੋਗਾ ਹੈ, ਉਹ ਬਹੁਤ ਵਧੀਆ ਚੀਜ਼ ਹੈ, ਸਾਰਿਆਂ ਵਾਸਤੇ ਵਧੀਆ ਹੈ।
ਬੜਾ ਹੈ ਉਹ, ਬਹੁਤ ਅੱਛਾ ਹੈਗਾ।
ਇਹ ਸੁਸਾਇਟੀ ਦੀ ਹੈਲਥ ਇੰਪਰੂਵ ਕਰੂਗੀ। ਉਹ ਕਹਿੰਦੇ ਜਿੱਥੇ ਹੈਲਥ ਇੰਪਰੂਵ ਕਰ ਸਕਦੇ ਹੈ, ਜਿੱਥੇ ਜਿੱਥੇ ਯੂਥ ਦੀ ਹੈਲਥ ਚੰਗੀ ਹੈ, ਉਹ ਸੁਸਾਇਟੀ ਨਹੀਂ, ਉਹ ਦੇਸ਼ ਤਰੱਕੀ ਕਰਦਾ ਹੈ। ਤਾਂ ਸਾਡਾ ਮੇਨ
ਠੀਕ ਹੈ, ਧੰਨਵਾਦ।
ਬਾਕੀ ਤੁਹਾਡਾ ਸਭ ਤੋਂ ਜ਼ਿਆਦਾ ਧੰਨਵਾਦ ਕਿ
ਮਕਸਦ ਹੈ ਕਿ ਹੈਲਥ ਵਧੀਆ ਤੇ ਵਧੀਆ ਬਣਾਉਣਾ।
ਨਹੀਂ ਨਹੀਂ।
ਇਕਹੱਤਰ ਸੈਕਟਰ ਨੂੰ ਤੁਸੀਂ ਥੋੜੀ ਇੰਪੋਰਟੈਂਸ ਦਿੱਤੀ ਹੈ, ਕਵਰ ਕੀਤਾ। ਤੁਹਾਡੇ ਹੋਣ ਨਾਲ ਹੋਰ ਵੀ ਜ਼ਿਆਦਾ ਹੋ ਜਾਏਗਾ ਥੋੜਾ ਜਿਹਾ।